ਸੋ ਮੈਨਾਪਾਜ਼ ਦੀ ਗੱਲ ਕਰਨੀ ਆ ਮੈਂ, ਕਿਉਂਕਿ ਵੂਮਨ ਦੇ ਵਿੱਚ ਫਿਰ ਕਾਫੀ ਜ਼ਿਆਦਾ ਮਸਲ ਲਾਸ ਜਾਂ ਉਹ ਚੀਜ਼ਾਂ ਸਾਰੀਆਂ ਤੋਂ ਆਪਾਂ ਉਹਨੂੰ ਉਹਦੇ ਤੋਂ ਕਿਵੇਂ ਪ੍ਰੋਟੈਕਟ ਕਰ ਸਕਦੇ ਹਾਂ ਤੇ ਰਿਕਵਰੀ 'ਚ ਕਿਵੇਂ ਆ ਸਕਦੇ ਹਾਂ, ਕਿਉਂਕਿ ਇੱਕ ਜਿਹੜੀ ਟ੍ਰਾਂਜੈਕਸ਼ਨ ਹੁੰਦੀ ਹੈ, ਜਿਵੇਂ ਆਪਾਂ ਜਿਵੇਂ ਆਪਾਂ ਮੈਨ ਦੀ ਗੱਲ ਕਰਦੇ ਹਾਂ ਕਿ ਯਾਰ ਜਦੋਂ ਤਾਂ ਹਾਇਰ ਟੈਸਟੋਸਟੇਰੋਨ ਹੁੰਦਾ ਤੇ ਉਦੋਂ ਤਾਂ ਮੋਟੀਵੇਸ਼ਨ ਵੀ ਹੋਰ ਹੁੰਦੀ ਹੈ, ਫੀਲ ਵੀ ਹੋਰ ਹੁੰਦਾ, ਮਸਲ ਵੀ ਪਾਵਰ ਹੁੰਦੀ ਹੈ, ਤੇ ਜਦੋਂ ਡਿਕਲਾਈਨ ਹੁੰਦਾ ਤਾਂ ਉਦੋਂ ਮੋਟੀਵੇਸ਼ਨ 'ਚ ਵੀ ਲੈਕ ਕਰਦੇ ਆ ਹਨਾ, ਤੇ ਉਹ ਸਾਰੀਆਂ ਚੀਜ਼ਾਂ।
ਯਾ ਹੂੰ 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 ਮੈਨੋਪੌਜ਼ ਪਹਿਲਾਂ ਤਾਂ ਅਵੋਇਡੇਬਲ ਨਹੀਂ ਹੈ, right?
ਹੂੰ ਹੂੰ ਯਾ ਹੂੰ
There is no way to avoid it. ਜਦੋਂ ਵੀ ਕੋਈ ਵੀ ਵੂਮਨ ਚਾਲੀ, ਚੁਤਾਲੀ, ਪੰਤਾਲੀ, ਕਈਆਂ ਚ ਅਰਲੀ ਔਨਸੈਟ ਵੀ ਹੋ ਜਾਂਦਾ, ਮਤਲਬ ਛੇਤੀ ਵੀ ਹੋ ਜਾਂਦਾ ਹੈ, ਇਹ ਕੋਈ ਰੂਲ ਨਹੀਂ ਹੈਗਾ, ਬਟ ਐਨੀਵੇਅਰ ਬਿਟਵੀਨ ਅਠੱਤੀ ਵੀ ਕਹਿ ਸਕਦੇ ਹੋ, as early as thirty-eight to as late as fifty-two, fifty-three, somewhere like in that age range, periods ਆਪਣੇ ਬੰਦ ਹੋਣੇ ਸ਼ੁਰੂ ਹੋ ਜਾਂਦੇ ਹੈ।
ਜੀ
ਸੋ ਜਦੋਂ ਵੀ ਕੋਈ ਵੀ ਲਾਸਟ ਪੀਰੀਅਡ, ਜਿਹੜਾ ਵੀ ਤੁਹਾਨੂੰ ਆਖਰੀ ਵਾਰੀ ਪੀਰੀਅਡ ਹੋਇਆ ਸੀ, ਉਸ ਤੋਂ ਬਾਅਦ next six months to an year ਕੋਈ ਪੀਰੀਅਡ ਨਹੀਂ ਹੋਏਗਾ ਤੁਹਾਨੂੰ, ਤੇ you are in menopause. Menopause ਦਾ ਮਤਲਬ, the word meno comes from menses, menstruation, menstruation ਨੂੰ pause ਲੱਗ ਗਿਆ, that's it, done.
ਉਹਦੇ ਉਹਨਾਂ ਦੀ ਬੱਚਾ ਪੈਦਾ ਕਰਨ ਦੀ ਤਾਕਤ ਖੋ ਜਾਂਦੀਆਂ ਨੇ ਬੇਸਿਕਲੀ ਉਹ।
ਹਾਂ ਹਾਂ ਸੋ ਕੋਈ ਤੁਹਾਡੇ ਆਰਗਨਸ 'ਚ ਚੇਂਜ ਨਹੀਂ ਆਇਆ, uterus is still there, ovaries are still there, cervix, vagina, ਸਭ ਕੁਝ is everything is there, ਪਰ ਹਾਰਮੋਨਲ ਪ੍ਰੋਡਕਸ਼ਨ ਜਿਹੜੀ ਹੋਣੀ ਸੀਗੀ ਉਹਨੂੰ ਪੌਜ਼ ਲੱਗ ਗਿਆ ਔਰ ਹਾਰਮੋਨਲ ਪ੍ਰੋਡਕਸ਼ਨ ਕਰਕੇ ਜਿਹੜੇ ਉਹ ਆਰਗਨਸ ਉਹਨੂੰ ਰਿਸਪੌਂਡ ਕਰਦੇ ਸੀਗੇ, ਉਹ ਉਹਨਾਂ ਨੇ ਰਿਸਪੌਂਡ ਕਰਨਾ ਬੰਦ ਕਰ ਦਿੱਤਾ, ਕਿਉਂਕਿ ਜੇ ਸਵਿਚ ਇਲੈਕਟ੍ਰਿਸਿਟੀ ਦਾ ਆਪਾਂ ਬੰਦ ਕਰ ਦਾਂਗੇ, ਲਾਈਟ ਨਹੀਂ ਔਨ ਹੋਏਗੀ। ਸੋ ਮੈਨੋਪੌਜ਼ ਦੇ ਵਿੱਚ ਜਿੱਦਾਂ ਆਪਾਂ ਸ਼ੁਰੂ 'ਚ ਗੱਲ ਕੀਤੀ ਕਿ ਵੂਮਨ ਦੇ ਵਿੱਚ ਐਸਟ੍ਰੋਜਨ ਇੱਕ ਐਨਾਬੋਲਿਕ ਹਾਰਮੋਨ ਹੈਗਾ। ਐਨਾਬੋਲਿਕ ਦਾ ਮਤਲਬ ਕੰਸਟਰਕਸ਼ਨ ਵਾਲਾ ਹਾਰਮੋਨ ਹੈ। ਹੁਣ ਇਹ ਇੱਕ ਤੁਸੀਂ ਬੰਦਾ ਹਾਇਰ ਕੀਤਾ ਹੋਇਆ ਸੀਗਾ ਆਪਣੀ ਉਮਰ, ਆਪਣੀ ਪੂਰੀ ਜ਼ਿੰਦਗੀ 'ਚ, ਬਾਰਾਂ ਸਾਲ ਦੀ, ਗਿਆਰਾਂ ਬਾਰਾਂ ਸਾਲ ਦੀ ਉਮਰ ਤੋਂ ਲੈ ਕੇ ਚਾਲੀ ਪੰਤਾਲੀ, ਜਦ ਵੀ ਤੱਕ ਤੁਹਾਡਾ ਮੈਨੋਪੌਜ਼ ਹੋਇਆ, ਤਦ ਤੱਕ ਦੀ ਏਜ ਤੱਕ ਇੱਕ ਬੰਦਾ ਹਾਇਰ ਕੀਤਾ ਸੀਗਾ ਜਿਹੜਾ ਕਿ ਲੇਬਰ ਸੀਗਾ, ਉਹ ਲਗਾਤਾਰ ਤੁਹਾਡੀ ਬਾਡੀ ਨੂੰ ਬਿਲਡ ਕਰ ਰਿਹਾ ਸੀਗਾ। ਹੁਣ ਉਹ ਉਹਦੀ ਹੋ ਗਈ ਛੁੱਟੀ, ਹੁਣ ਉਹ ਗਿਆ, ਹੁਣ ਲੇਬਰ ਤਾਂ ਹੈ ਨਹੀਂ, ਹੁਣ ਆਪਾਂ ਕਿਹਨੂੰ ਕਹੀਏ ਕਿ ਭਾਈ ਸਾਡੀ ਬਾਡੀ ਨੂੰ ਕੰਸਟਰਕਟ ਕਰ? ਹੁਣ ਜਦੋਂ ਲੇਬਰ ਚਲੀ ਗਈ, ਘਰ ਜਿਹੜਾ ਢਹਿ ਢਈਆ ਹੋਣਾ ਸ਼ੁਰੂ ਹੋ ਜਾਂਦਾ। ਉਹ ਕਿਤੇ ਸਕ੍ਰੈਚ ਲੱਗ ਰਿਹਾ ਹੈ, ਕਿਤੋਂ ਪੇਂਟ ਉਤਰ ਰਿਹਾ ਹੈ, ਕਿਤੇ ਦੀਵਾਰ ਹੀ ਪੂਰੀ ਬਾਹਰ ਆ ਗਈ, ਕਿਤੇ ਨਟ ਢਿੱਲਾ ਹੋ ਗਿਆ।
ਹੂੰ
ਹੁਣ ਪਹਿਲਾਂ ਤੋਂ ਪਹਿਲਾਂ ਤੋਂ ਜਿਹੜਾ ਲੇਬਰ ਸੀਗਾ, ਜਿਹੜਾ ਐਸਟ੍ਰੋਜਨ ਸੀਗਾ, ਉਹ ਕਰ ਰਿਹਾ ਸੀਗਾ ਥੋੜੀ ਥੋੜੀ ਰਿਪੇਅਰ ਨਾਲ ਦੀ ਨਾਲ, ਨਾਲ ਦੀ ਨਾਲ, ਨਾਲ ਦੀ ਨਾਲ। ਹੁਣ ਉਹ ਹੈ ਨਹੀਂ ਗੀ। ਉਹਨਾਂ ਨਾਲ ਹੋਊਗਾ ਕੀ? ਉਹ ਸਾਰੀ ਸਾਰੀ ਚੀਜ਼ਾਂ ਜਿਹੜੀਆਂ ਕਿ ਐਸਟ੍ਰੋਜਨ ਕਰ ਰਿਹਾ ਸੀਗਾ, ਉਹਨੂੰ ਰਿਵਰਸ ਕਰ ਲਿਓ। ਐਸਟ੍ਰੋਜਨ ਮਸਲ ਬਿਲਡਿੰਗ 'ਚ ਹੈਲਪ ਕਰਦਾ ਹੈ, ਮਸਲ ਬਿਲਡਿੰਗ ਬੰਦ ਹੋ ਜਾਏਗੀ। ਐਸਟ੍ਰੋਜਨ ਫੈਟ ਘਟਾਉਣ 'ਚ ਹੈਲਪ ਕਰਦਾ ਹੈ, ਫੈਟ ਘਟਾਉਣਾ ਬੰਦ ਹੋ ਜਾਏਗਾ। ਐਸਟ੍ਰੋਜਨ ਤੁਹਾਨੂੰ ਖੁਸ਼ ਰੱਖਦਾ ਹੈ, ਤੁਹਾਡੇ ਥੋੜੇ ਜਿਹੇ ਹੈਪੀ ਹਾਰਮੋਨ ਘਟ ਜਾਣਗੇ। ਐਸਟ੍ਰੋਜਨ ਤੁਹਾਡੀ ਐਪੇਟਾਈਟ ਨੂੰ ਸਪਰੈਸ ਕਰਦਾ, ਤੁਹਾਨੂੰ ਭੁੱਖ ਜ਼ਿਆਦਾ ਲੱਗੇਗੀ। ਜਿਹੜਾ ਐਪੇਟਾਈਟ ਨੂੰ ਇੱਕ ਆਪਾਂ ਕਹਿੰਦੇ ਨਾ ਕਿ ਭੁੱਖ ਲੱਗਣ ਤੋਂ ਬਾਅਦ, ਖਾਣਾ ਖਾਣ ਤੋਂ ਬਾਅਦ ਜਿਹੜੀ ਤ੍ਰਿਪਤੀ ਹੈ, ਐਸਟ੍ਰੋਜਨ ਜਿਹੜਾ ਹੈਗਾ ਉਹਨੂੰ ਤ੍ਰਿਪਤੀ ਨੂੰ ਲਿਆਂਦਾ ਹੈ।
ਓਕੇ।
ਉਹ ਉਹ ਤੁਹਾਡੀ ਤ੍ਰਿਪਤੀ ਆਣੀ ਬੰਦ ਹੋ ਜਾਏਗੀ। ਤੁਹਾਨੂੰ ਜੇ ਇੰਨਾ ਖਾ ਕੇ ਤ੍ਰਿਪਤੀ ਹੁੰਦੀ ਸੀ, ਤੁਹਾਨੂੰ ਥੋੜਾ ਜ਼ਿਆਦਾ ਖਾਣਾ ਪਏਗਾ।
ਐਸਟ੍ਰੋਜਨ ਜਿਹੜਾ ਹੈਗਾ, ਉਹ ਤੁਹਾਡੀ ਬਾਡੀ ਦੇ ਵਿੱਚ ਫੈਟ ਸਟੋਰੇਜ ਨੂੰ ਇੰਪਰੂਵ ਕਰਦਾ ਸੀਗਾ। ਉਹ ਜਿਹੜੀ ਫੈਟ ਸਟੋਰੇਜ, ਉਹ ਵਾਪਸ ਗਲੂਕੋਜ਼ ਬਣਾਉਣ 'ਚ ਵੀ ਉਹਨੂੰ ਹੈਲਪ ਕਰਦਾ ਸੀਗਾ। ਉਹ ਸਾਰੀ ਪ੍ਰੋਸੈਸ ਬੰਦ ਹੋ ਜਾਏਗੀ, ਉਹ ਸਾਰਾ ਕੁਝ ਬੰਦ ਹੋ ਜਾਏਗਾ। ਇਨਸੂਲਿਨ ਰਿਸਪੌਂਸ ਤੁਹਾਡਾ ਇੰਪਰੂਵ ਕਰਦਾ ਸੀਗਾ, ਉਹ ਬੰਦ ਹੋ ਜਾਏਗਾ। ਸੋ ਇਹ ਸਾਰੀ ਚੀਜ਼ਾਂ ਲੀਡ ਕਿੱਥੇ ਕਰਨਗੀਆਂ? ਹੁਣ ਤੁਸੀਂ ਮਸਲ ਬਿਲਡਿੰਗ ਤੁਹਾਡੀ ਬੰਦ ਹੋ ਗਈ, ਮਸਲ ਘਟਣੀ ਸ਼ੁਰੂ ਹੋ ਗਈ।
ਬਹੁਤ ਮੈਕੈਨਿਜ਼ਮ।
ਮੈਟਾਬੋਲਿਜ਼ਮ ਡਾਊਨ ਹੋ ਗਿਆ, ਕਿਉਂਕਿ ਜਿਹੜਾ ਸਾਰਾ ਗਲੂਕੋਜ਼, ਫੈਟ ਮਸਲ ਨੇ ਸੰਭਾਲਿਆ ਹੋਇਆ ਸੀਗਾ, ਉਹ ਸਾਰਾ ਉਹਨੇ ਛੱਡ ਦੇਣਾ।
ਜੀ।
ਸਟਰੈਂਥ ਤੁਹਾਡੀ ਘਟ ਗਈ। ਜਿਹੜਾ ਉਹ ਸਾਰਾ ਫੈਟ ਜਿਹੜਾ ਤੁਸੀਂ ਛੱਡਿਆ ਉਹਨੇ, ਉਹ ਕਿੱਥੇ ਜਾਣਾ? ਜਾਂ ਤਾਂ ਤੁਸੀਂ ਉਹਨੂੰ ਬਰਨ ਕਰੋਗੇ, ਪਰ ਜੇ ਤੁਸੀਂ ਐਕਟਿਵ ਨਹੀਂ ਹੋ, ਹੁਣ ਤੁਹਾਡੀ ਭੁੱਖ ਵੀ ਵੱਧ ਗਈ ਹੋਈ ਹੈ, ਤੁਹਾਡੀ ਤ੍ਰਿਪਤੀ ਵਾਲਾ ਜਿਹੜਾ ਐਂਗਲ ਸੀਗਾ, ਉਹ ਵੀ ਤੁਹਾਡਾ ਚਲਾ ਗਿਆ ਕਿ ਫੂਡ ਖਾਣ ਤੋਂ ਬਾਅਦ ਸਾਨੂੰ ਬੜਾ ਹੋ ਗਿਆ, ਬਸ ਯਾਰ ਬਸ, ਆ ਹੁਣ ਹੋਰ ਨਹੀਂ, ਇੰਨਾ ਹੀ ਖਾਇਆ ਜਾ ਸਕਦਾ, ਉਹ ਵੀ ਤੁਹਾਡਾ ਚਲਾ ਗਿਆ।
ਜੀ।
ਖਾ ਜ਼ਿਆਦਾ ਰਹੇ ਹੋ,
ਹੂੰ
ਐਕਸਰਸਾਈਜ਼ ਘਟ ਗਈ, ਐਸਟ੍ਰੋਜਨ ਚਲਾ ਗਿਆ, ਲੀਵਰ ਜਿਹੜਾ ਕਿ ਰਿਪੇਅਰ ਕਰ ਰਿਹਾ ਸੀਗਾ, ਮਸਲ ਚਲੀ ਗਈ, ਲੀਵਰ ਦੇ ਵਿੱਚ ਜਿਹੜਾ ਫੈਟ ਜਾਣਾ ਸੀਗਾ, ਉਹਦੀ ਸਪੀਡ ਵੱਧ ਗਈ, ਫੈਟੀ ਲੀਵਰ ਵੱਲ ਜਾਣ ਦੇ ਚਾਂਸਸ ਵੱਧ ਗਏ।
ਹੂੰ ਹੂੰ ਹੂੰ
That will lead to what? Diabetes, heart disease and ਬਹੁਤ ਸਾਰੇ ਕਈ ਇਦਾਂ ਦੇ ਕੈਂਸਰਸ ਵੀ ਹੈਗੇ ਨੇ ਜਿਹੜੇ ਕਿ ਹਾਰਮੋਨਸ ਨੂੰ ਰਿਸਪੌਂਡ ਕਰਦੇ ਸੀਗੇ, ਜਿਨ੍ਹਾਂ ਦੇ ਚਾਂਸਸ ਵੱਧ ਜਾਂਦੇ ਨੇ।
Okay.
Every woman will go through this.
ਜੀ।
ਦੋ ਤਰੀਕੇ ਨੇ, ਪਹਿਲਾ ਆਸਾਨ ਹੈ, ਦੂਜਾ ਮੁਸ਼ਕਿਲ ਹੈ, ਪਰ ਪਹਿਲੇ ਵਾਲੇ ਨੂੰ ਵੀ ਦੂਜਾ ਅਲਟੀਮੇਟਲੀ ਕਰਨਾ ਹੀ ਪਏਗਾ।
ਓਕੇ।
ਪਹਿਲਾ ਤਰੀਕਾ ਇਹ ਹੈ ਹਾਰਮੋਨਲ ਥੈਰੇਪੀ।
ਹੂੰ
ਕਿ ਡਾਕਟਰ ਕੋਲ ਗਏ ਤੁਸੀਂ, ਕਹੇ ਮੇਰੀ ਹਾਲਤ ਖਰਾਬ ਹੈ, ਤੇ ਡਾਕਟਰ ਤੁਹਾਨੂੰ ਐਸਟ੍ਰੋਜਨ ਜਿਹੜੀ ਹੈਗੀ ਆ ਉਹ ਪ੍ਰਿਸਕ੍ਰਾਈਬ ਕਰ ਸਕਦਾ ਹੈ, ਹਾਰਮੋਨਲ ਐਸਟ੍ਰੋਜਨ ਪ੍ਰੋਜੈਸਟਰੋਨ ਦਾ ਕੰਬੀਨੇਸ਼ਨ ਪ੍ਰਿਸਕ੍ਰਾਈਬ ਕਰ ਸਕਦਾ। ਤੁਹਾਡੀ ਸਕਿਨ ਉਹਨਾਂ ਨਾਲ ਇੰਪਰੂਵ ਹੋਏਗੀ, ਤੁਹਾਡੇ ਮਸਲ ਮਾਸ ਵਾਪਿਸ ਆ ਸਕਦਾ ਹੈਗਾ, ਤੁਹਾਡੀ ਬੋਨ ਹੈਲਥ ਵਾਪਿਸ ਆ ਸਕਦੀ ਹੈਗੀ ਹੈ, ਤੁਹਾਡਾ ਫੈਟੀ ਲੀਵਰ ਇੰਪਰੂਵ ਹੋ ਸਕਦਾ ਹੈ, ਤੁਹਾਡੀ ਅਗੇਨ ਉਹ ਐਪੇਟਾਈਟ ਵਾਲੀ ਜਿਹੜੀ ਸਿਸਟਮ ਸੀਗਾ, ਉਹ ਦੁਬਾਰਾ ਇੰਪਰੂਵ ਹੋ ਜਾਏਗਾ। ਦੂਜਾ ਤਰੀਕਾ ਇਹ ਹੈ ਕਿ ਅਲਟੀਮੇਟਲੀ ਤੁਹਾਨੂੰ ਕਦੇ ਨਾ ਕਦੇ ਐਸਟ੍ਰੋਜਨ ਤੇ ਤੋਂ ਛੱਡਣਾ ਹੀ ਪਏਗਾ, ਕਿ ਅਗੇਨ ਐਸਟ੍ਰੋਜਨ ਨੂੰ ਰਿਸਪੌਂਸ ਕਰਨ ਵਾਲੇ ਹਾਰਮੋਨਸ ਵੀ ਹੈਗੇ ਨੇ, ਜਿਵੇਂ ਕਈ ਫੈਮਲੀਜ਼ ਦੇ ਵਿੱਚ ਬ੍ਰੈਸਟ ਕੈਂਸਰ ਚੱਲਦਾ ਜਿਹੜਾ ਕਿ ਐਸਟ੍ਰੋਜਨ ਨੂੰ ਰਿਸਪੌਂਡ ਕਰਦਾ ਹੈ। ਸੋ ਐਸਟ੍ਰੋਜਨ ਥੈਰੇਪੀ ਉਸ ਕੇਸ ਦੇ ਵਿੱਚ ਕਈ ਵਾਰੀ ਡਾਕਟਰਸ ਦੇਣ ਤੋਂ ਥੋੜੇ ਜਿਹਾ ਕਤਰਾਉਂਦੇ ਆ।
ਹੂੰ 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 ਉਸ ਕੇਸ ਦੇ ਵਿੱਚ ਜਾਂ ਉਦਾਂ ਵੀ ਜਿਵੇਂ ਕਰਦੇ ਵੀ ਉਹ ਉਹਨੂੰ ਜਿਹੜੇ ਪਹਿਲਾ ਵੇ ਆ, ਉਹਨੂੰ ਸੇਫ ਵੇ ਦੱਸਿਆ ਜਾਂਦਾ ਜਾਂ ਫਿਰ ਆਪਣੇ ਕੋਲ ਦੂਜੀ ਆਪਸ਼ਨ ਵੀ ਹੈਗੀ?
ਪਰਸਨ ਟੂ ਪਰਸਨ ਹੈਗਾ। ਹਾਂ, ਇਹ ਸੇਫ ਵੇ ਮੰਨਿਆ ਜਾ ਸਕਦਾ ਹੈ, ਪਰ ਪਰਸਨ ਟੂ ਪਰਸਨ ਇਹ ਡਾਕਟਰ ਅਸੈਸ ਕਰਨਗੇ। ਸੈਕਿੰਡ ਜਿਹੜਾ ਵੇ ਹੈਗਾ, ਉਹ ਹੈਗਾ ਲਾਈਫ ਸਟਾਈਲ ਦਾ way, again long term goals. ਪਰ ਉਹ ਤੁਹਾਡੀ ਮੋਟੀਵੇਸ਼ਨ ਕਿੱਥੋਂ ਆਏਗੀ? ਉਹ ਮੋਟੀਵੇਸ਼ਨ ਤਾਂ ਹੀ ਆਏਗੀ ਜੇ ਤੁਸੀਂ as a young adult, as a middle aged adult ਤੁਸੀਂ ਉੱਥੇ ਸੀਗੇ, ਹੁਣ ਤੁਸੀਂ ਐਜ਼ ਐਨ ਓਲਡਰ ਐਡਲਟ ਵੀ ਤੁਸੀਂ ਉੱਥੇ ਜਾ ਪਾਓਗੇ ਨਾ।
ਜਿਹੜੀ ਪਹਿਲਾਂ ਗੱਲ ਕੀਤੀ ਬੇਸ ਕੀ ਬਣਾਇਆ ਹੈ।
ਜਿਹੜੀ ਆਪਾਂ ਪਹਿਲਾਂ ਗੱਲ ਕੀਤੀ ਸੀ। ਐਗਜ਼ੈਕਟਲੀ। ਸੋ ਜਾਂ ਤਾਂ ਤੁਸੀਂ ਬੇਸ ਬਣਾਇਆ ਹੋਇਆ ਜਾਂ ਫਿਰ ਤੁਹਾਨੂੰ ਥੋੜੀ ਜਿਹੀ ਐਕਸਟਰਾ ਮਿਹਨਤ ਕਰਨੀ ਪਊਗੀ ਹੁਣ ਬੇਸ ਬਣਾਉਣ।
ਗੱਡੀ ਭਜਾਉਣੀ ਪੈਣੀ ਜਿਹੜੀ ਪਹਿਲਾਂ ਸਲੋ ਸੀ।
ਐਗਜ਼ੈਕਟਲੀ। ਸੋ ਸਟਾਰਟ ਵਾਕਿੰਗ ਜੇ ਤੁਸੀਂ ਬਿਲਕੁਲ ਸੈਡੈਂਟਰੀ ਹੈਗੇ ਹੋ। ਸਟਾਰਟ ਵਰਕਿੰਗ ਆਊਟ ਜੇ ਤੁਸੀਂ ਵਾਕ ਕਰਦੇ ਸੀਗੇ। ਮੰਨ ਲਓ ਕਿ ਤੁਸੀਂ ਚਾਲੀ ਸਾਲ ਦੀ ਏਜ ਤੱਕ ਰੈਗੂਲਰ ਵਾਕ ਤੇ ਜਾਂਦੇ ਸੀਗੇ, ਹੁਣ ਤੁਹਾਡਾ ਮੈਨੋਪੌਜ਼ ਸੈੱਟ ਹੋਣਾ ਸ਼ੁਰੂ ਹੋ ਗਿਆ, Now you have to tell yourself ਕਿ ਹੁਣ ਵਾਕਿੰਗ ਨਾਲ ਕੰਮ ਨਹੀਂ ਚੱਲੇਗਾ, ਹੁਣ ਦੌੜਨਾ ਪਏਗਾ, ਜਿਮ ਜਾਣਾ ਪਏਗਾ।
ਹੂੰ ਹੂੰ
ਜਿਮ ਨਹੀਂ ਜਾਣਾ, ਆਪਣੇ ਘਰ ਹੀ ਵੇਟਸ ਲਿਫਟ ਕਰਨੇ ਪੈਣਗੇ।
ਜੀ
ਜੇ ਵੇਟਸ ਤੁਸੀਂ ਆਪਣੇ ਘਰ ਲਿਫਟ ਨਹੀਂ ਕਰ ਸਕਦੇ, ਬਾਡੀ weight exercise start ਕਰ ਸਕਦੇ ਹੋ, ਪਰ ਸਮਹਾਉ ਆਪਣੀ ਮਸਲਸ ਨੂੰ ਟੈਨਸ਼ਨ ਚ ਲਿਆਓ, ਆਪਣੀ ਨਿਊਟ੍ਰੀਸ਼ਨ ਇੰਪਰੂਵ ਕਰੋ।
ਹੂੰ ਹੂੰ
ਪਹਿਲਾਂ ਜੇ ਬਾਡੀ weight ਦੇ ਨਾਲ ਮਲਟੀਪਲਾਈ ਕਰਕੇ ਜ਼ੀਰੋ ਪੁਆਇੰਟ ਛੇ, ਜ਼ੀਰੋ ਪੁਆਇੰਟ ਸੱਤ, ਸੌ ਗ੍ਰਾਮ ਦਾ, ਸੌ ਕਿਲੋ ਦਾ ਬੰਦਾ ਸੀ, ਸੱਠ ਸੱਤਰ ਗ੍ਰਾਮ ਪ੍ਰੋਟੀਨ ਨਾਲ ਕੰਮ ਚੱਲ ਰਿਹਾ ਸੀਗਾ।
ਜੀ
ਹੁਣ ਸੱਠ ਸੱਤਰ ਨਾਲ ਕੰਮ ਨਹੀਂ ਚੱਲਣਾ, ਹੁਣ ਅੱਸੀ, ਨੱਬੇ, ਸੌ ਤੇ ਜਾਣਾ ਪਏਗਾ।
ਹਾਂ ਯਾਰ।
ਕਿਉਂ? ਕਿਉਂਕਿ ਉਹ ਜਿਹੜਾ ਲੇਬਰ ਸੀਗਾ ਨਾ, ਉਹ ਚਲਾ ਗਿਆ, ਹੁਣ ਆਪ ਹੀ ਕੰਮ ਕਰਨਾ।
ਹੂੰ ਹੂੰ
ਹੁਣ ਉਹ ਲੇਬਰ ਨੇ ਤਾਂ ਥੋੜੇ ਰਾ ਮਟੀਰੀਅਲ ਨਾਲ ਤੁਹਾਡਾ ਸਾਰਾ ਕੁਝ ਠੀਕ ਕਰ ਰਿਹਾ ਸੀਗਾ।
ਬਿਲਕੁਲ।
ਆਪਾਂ ਤਾਂ ਪ੍ਰੋਫੈਸ਼ਨਲ ਹੈ ਨਹੀਂ ਗੇ,
ਉਹ ਤਾਂ ਉਨੇ ਕੁ ਪ੍ਰੋਟੀਨ ਦੀ ਸਿੰਥੇਸਿਸ ਵਧਾਈ ਜਾ ਰਿਹਾ ਸੀਗਾ।
ਰਾਈਟ? ਤੇ ਹੁਣ ਆਪਾਂ ਨੂੰ ਤਾਂ ਆਪਾਂ ਨੂੰ ਤਾਂ ਮਾਲ ਲੱਗੇਗਾ ਜ਼ਿਆਦਾ, ਕਿਉਂਕਿ ਆਪਾਂ ਪ੍ਰੋਫੈਸ਼ਨਲ ਨਹੀਂ ਹੈਗੇ।
ਹੂੰ ਹੂੰ ਹੂੰ
ਆਪਣੀ ਬਾਡੀ ਜਿਹੜੇ ਹੁਣ ਲੋਕ ਕੰਮ ਕਰ ਰਹੇ ਹੈ, ਉਹ ਆਪਾਂ ਐਦਾਂ ਹੀ ਫੇਸਬੁੱਕ ਮਾਰਕੀਟ ਪਲੇਸ ਤੋਂ ਚੱਕ ਲਿੱਤੇ ਵੀ ਆਪਾਂ ਨੂੰ ਪਤਾ ਉਹ ਪੇਂਟਰ ਹੈ ਕਿ ਨਹੀਂ ਹੈ, ਪਰ ਉਹਨੇ ਪਾਇਆ ਹੋਇਆ ਸੀਗਾ, ਆਪਾਂ ਚੱਕ ਲਿਆ ਉਹਨੂੰ।
ਹੂੰ
ਇੱਦਾਂ ਕਿਸ ਤਰ੍ਹਾਂ ਇੱਕ ਕਾਮਨ ਸੈਂਸ ਨਾਲ ਸਮਝਣ ਦੀ ਕੋਸ਼ਿਸ਼ ਕਰੋ, ਕਾਮਨ ਐਗਜ਼ਾਮਪਲ ਸਮਝਣ ਦੀ ਕੋਸ਼ਿਸ਼ ਕਰੋ ਕਿ ਆਪਾਂ ਨੂੰ ਜੇ ਪੇਂਟਰ ਨੇ ਦੋ ਕਿਲੋ ਪੇਂਟ ਨਾਲ ਪੂਰਾ ਕਰ ਦੇਣਾ ਤੇ ਉਹਨੇ ਚਾਰ ਲਾ ਦੇਣਾ, ਕਿਉਂਕਿ ਉਹਨੇ ਦੋ ਵੇਸਟ ਵੀ ਕਰਨਾ, ਰਾਈਟ?
ਬਿਲਕੁਲ ਬਿਲਕੁਲ। ਹੂੰ ਯਾ ਆ ਜਿਹੜੀ ਤੁਸੀਂ ਪਹਿਲਾਂ ਵੀ ਗੱਲ ਕਰੀ ਸੀ ਨਾ ਕਿ ਜੀ ਐਲ ਪੀ ਵਨ ਜਾਂ ਆਪਾਂ ਕੋਲੀਸਿਸਟੋਕਾਈਨਿਨ ਜਾਂ ਜਿੰਨੇ ਵੀ ਆ ਸਟੈਟੀ ਹਾਰਮੋਨ ਨੇ, ਇਹ ਵੀ ਜਿਵੇਂ ਤੁਸੀਂ ਪ੍ਰੋਟੀਨ ਫੂਡ ਦੀ ਗੱਲ ਕਰਦੇ ਹੋ, ਪ੍ਰੋਟੀਨ ਫੂਡ, ਵੈਜੀਟੇਬਲ, ਠੀਕ ਹੈ, ਕੰਪਲੈਕਸ ਕਾਰਬ ਖਾਂਦੇ ਹੋ, ਇਹ ਤੁਹਾਡੀ ਭੁੱਖ ਤੇ ਵੀ ਇਹਨਾਂ ਦਾ ਲਿਪਟਨ ਲੁਪਟਨ ਉਹਨਾਂ ਤੇ ਵੀ ਅਸਰ ਆ।
ਐਬਸੋਲਿਊਟਲੀ। ਸੋ ਜੇ ਆਪਾਂ ਹੁਣ ਆਪਣੀ ਜੇ ਆਪਣੀ ਭੁੱਖ ਤੇ ਆਪਣਾ ਕੰਟਰੋਲ ਨਹੀਂ ਹੈ ਤੇ ਆਪਣੀ ਤ੍ਰਿਪਤੀ ਵਾਲਾ ਹਾਰਮੋਨ ਵੀ ਘਟ ਗਿਆ, ਆਪਣਾ ਉਹ ਜਿਹੜਾ ਇੰਬੈਲੈਂਸ ਆਇਆ, ਉਹਦੇ ਲਈ ਆਪਾਂ ਨੂੰ ਕਰਨਾ ਕੀ ਪਏਗਾ? ਆਪਾਂ ਨੂੰ ਉਹ ਫੂਡਸ ਖਾਣੇ ਪੈਣਗੇ ਜਿਹੜੇ ਕਿ ਇੱਕ ਵਾਰ ਦੇ ਵਿੱਚ ਆਪਾਂ ਨੂੰ ਸਟਾਈਟੀ ਦੀ ਫੀਲਿੰਗ ਦੇ ਸਕਣ ਕਿ ਆਪਾਂ ਖਾਦਾ, ਅੰਦਰ ਜਾ ਕੇ ਉਹਨੇ ਕੁਝ ਐਦਾਂ ਦਾ ਕੀਤਾ ਜਿਹਦੇ ਨਾਲ ਆਪਾਂ ਨੂੰ ਉਹ ਤ੍ਰਿਪਤੀ ਵਾਲੀ ਫੀਲਿੰਗ ਜਿਹੜੀ ਹੈ, ਉਹ ਕਿਸੇ ਹੋਰ ਐਂਗਲ ਤੋਂ ਮਿਲਣੀ ਸ਼ੁਰੂ ਹੋ ਗਈ।
ਜੀ ਯਾ ਹੂੰ ਯਾ
ਹੁਣ ਜਦੋਂ ਆਪਾਂ ਕਿਸੇ ਨੂੰ ਇਹ ਕਹਿੰਦੇ ਹਾਂ ਨਾ ਕਿ ਤੁਹਾਡੀ ਐਪੀਟਾਈਟ ਵੱਧ ਜਾਣੀ ਹੈ, ਲੋਕ ਕਈ ਵਾਰੀ ਐਦਾਂ ਵੀ ਸੋਚਦੇ ਆ ਕਿ ਯਾਰ, ਜੇ ਐਦਾਂ ਹੋਣਾ ਹੀ ਹੈ ਤਾਂ ਠੀਕ ਹੈ।
ਹੂੰ
ਬਟ ਆਪਾਂ ਜਿੱਦਾਂ ਕਹਿੰਦੇ ਨਾ ਕਿ ਹੁਣ ਇੱਥੋਂ ਦੀ ਮੇਰੇ ਸਟੋਰ ਤੇ ਜਾਣਾ ਹੋਏ ਜਾਂ ਮੇਰੇ ਘਰ ਜਾਣਾ ਹੋਏ, ਤਾਂ ਇੱਕ ਰਸਤਾ ਤਾਂ ਨਹੀਂ ਹੈਗਾ, ਕਈ ਵੇਰੀਅਸ ਰਸਤੇ ਨੇ।
ਹੂੰ ਹੂੰ
ਇੱਕ ਜਗ੍ਹਾ ਬਲੌਕੇਜ ਆ ਗਈ ਤਾਂ ਆਪਾਂ ਦੂਜੇ ਪਾਸੋਂ ਜਾ ਸਕਦੇ ਹਾਂ।
ਜੀ
ਉਸੇ ਤਰ੍ਹਾਂ ਦੂਜੇ ਪਾਸੋਂ ਜਾ ਸਕਦਾ। ਨਿਊਟ੍ਰੀਸ਼ਨ ਇਹਦੇ ਵਿੱਚ ਕੀ ਰੋਲ ਪਲੇ ਕਰ ਸਕਦੀ ਹੈ ਕਿ ਤੁਸੀਂ ਹਾਈ ਫਾਈਬਰ ਤੇ ਜਾਓ ਤੇ ਹਾਈ ਪ੍ਰੋਟੀਨ ਤੇ ਜਾਓ।
ਹੂੰ ਹੂੰ
ਇਹ ਦੋਨੋਂ ਸਟਾਈਟੀ ਫੂਡਸ ਨੇ। ਸਟਾਈਟੀ ਦਾ ਮਤਲਬ ਖਾ ਕੇ ਤ੍ਰਿਪਤੀ ਹੋਣਾ, ਫੁੱਲ ਫੀਲ ਕਰਨਾ।
ਜੀ ਹੂੰ ਹੂੰ
ਇਹਨਾਂ ਨੂੰ ਡਾਈਜੈਸਟ ਹੋਣ 'ਚ ਟਾਈਮ ਲੱਗਦਾ, ਸੋ ਛੇਤੀ ਭੁੱਖ ਨਹੀਂ ਲੱਗੇਗੀ।
ਹੂੰ ਜੀ
ਸੋ ਫੋਰ ਐਗਜ਼ਾਮਪਲ, ਜੇ ਤੁਸੀਂ ਆਪਣੇ ਮੈਨੋਪੌਜ਼ ਤੋਂ ਪਹਿਲਾਂ ਬ੍ਰੇਕਫਾਸਟ ਦੇ ਵਿੱਚ ਓਟਮੀਲ ਖਾਂਦੇ ਸੀਗੇ, ਤਾਂ ਹੁਣ ਤੁਸੀਂ ਆਪਣੇ ਮੈਨੋਪੌਜ਼ ਦੇ ਵਿੱਚ ਓਟਮੀਲ ਨੂੰ ਕਨਵਰਟ ਕਰਕੇ ਐਗਸ ਤੇ ਲੈ ਆਓ ਜਾਂ ਓਟਮੀਲ ਦੀ ਅਮਾਉਂਟ ਘਟਾ ਲਓ, ਐਗਸ ਐਡ ਕਰ ਲਓ, ਪ੍ਰੋਟੀਨ ਸ਼ੇਕਸ ਤੇ ਲੈ ਆਓ, right?
ਹੂੰ ਜੀ ਹੂੰ ਹੂੰ more protein, more vegetable, ਯਾ
And then add more cucumbers ਜਾਂ ਸੈਲਰੀ ਜਾਂ ਕੁਝ ਕੋਈ ਕੋਈ ਹੋਰ ਚੀਜ਼ ਨਾਲ ਐਡ ਕਰ ਲਓ।
ਸੈਲਡ ਜਾਂ ਥੋੜ੍ਹੇ ਜਿਹੇ ਹੋਰ ਟੂਲ ਵੀ, ਜਿਵੇਂ ਲਿਮਟ ਦੇ ਵਿੱਚ green tea, lemon water, apple cider, ਹਨਾ, hunger control.
exactly, ਬਿਲਕੁਲ ਬਿਲਕੁਲ absolutely, ਯਾ। ਸੋ ਹੰਗਰ ਕੰਟਰੋਲ ਲਈ ਬਹੁਤ ਸਾਰੇ ਪਾਥਵੇਜ਼ ਨੇ, ਉਹਨਾਂ ਚੋਂ ਕੋਈ ਦੋ ਤਿੰਨ ਪਾਥਵੇਜ਼ ਆਪਣੇ ਫੜੋ, ਕੋਈ ਚੀਜ਼ਾਂ ਤੁਹਾਡੇ ਲਈ ਕੰਮ ਕਰਨਗੀਆਂ।
ਹੂੰ ਹੂੰ
ਔਰ ਇਹ ਨਾ ਸੋਚੋ ਕਿ ਯਾਰ, ਅੱਜ ਸ਼ੁਰੂ ਕੀਤਾ ਸੀਗਾ, ਮਹੀਨਾ ਹੋ ਗਿਆ, ਮਹੀਨੇ ਤਾਂ ਮੇਰਾ weight ਇੱਕ ਪਾਉਂਡ ਵੀ ਨਹੀਂ ਘਟਿਆ ਜਾਂ ਇੱਕ ਪਾਉਂਡ ਵੱਧ ਗਿਆ।
ਯਾ ਜਾਂ ਕਿਉਂਕਿ ਜਿਵੇਂ ਤੁਸੀਂ ਕਿਹਾ ਵੀ ਸਲੋ ਰਿਸਪੌਂਸ ਆ, ਹੁਣ ਉਹ ਚੀਜ਼ ਨਹੀਂ ਹੋਣੀ ਜਿਹੜੀ ਪਹਿਲਾਂ ਤੁਸੀਂ ਕਹਿੰਦੇ ਸੀ।
ਨਹੀਂ ਹੋ ਸਕਦੀ। ਸੋ ਉਹਦੇ 'ਚ ਤੁਸੀਂ ਆਪਣੀ ਲਾਈਫ ਦੇ ਵਿੱਚ ਤੁਸੀਂ ਚਾਲੀ ਤੇ ਪਹੁੰਚ ਗਏ ਹੋ, ਤੁਹਾਨੂੰ ਇਹ ਸੋਚ ਕੇ ਚੱਲਣਾ ਕਿ ਮੈਂ ਸੱਠ ਤੱਕ ਮੇਰਾ ਗੋਲ ਕੀ ਹੈ, ਈਵਨ ਪੰਤਾਲੀ ਤੱਕ ਮੇਰਾ ਗੋਲ ਕੀ ਹੈ, ਪੰਤਾਲੀ ਤੋਂ ਪੰਜਾਹ ਤੱਕ ਮੇਰਾ ਗੋਲ ਕੀ ਹੈ।
ਹੂੰ
ਮੈਂ ਵੀਹ ਤੇਈ ਇਅਰਸ ਦਾ ਸੀਗਾ, ਮੇਰੇ ਪੈਰ 'ਚ ਫ੍ਰੈਕਚਰ ਹੋਇਆ ਸੀਗਾ।
ਹਾਂਜੀ।
ਮੈਂ ਉਸ ਫ੍ਰੈਕਚਰ ਦੇ ਵਿੱਚ ਸਾਈਕਲ ਚਲਾ ਕੇ ਟਿਊਸ਼ਨਸ, ਘਰ, ਕਾਲਜ ਸਭ ਕਰਦਾ ਰਿਹਾ ਫ੍ਰੈਕਚਰ 'ਚ ਹੀ। ਹੋਰ ਤਾਂ ਹੋਰ ਪਲਾਸਟਰ ਨਹੀਂ ਲਗਵਾਇਆ।
ਅੱਛਾ ਜੀ।
ਕਿਉਂਕਿ ਐਕਸਰੇ ਨਹੀਂ ਕਰਾਉਣਗੇ।
ਹੂੰ ਹੂੰ
ਬਾਅਦ ਚ ਪਤਾ ਚੱਲਿਆ ਜਦੋਂ ਕਿਸੇ ਹੋਰ ਕਾਰਨ ਕਰਕੇ ਐਕਸਰੇ ਕੀਤਾ, ਪੁਰਾਣਾ ਫ੍ਰੈਕਚਰ ਹੈ।
ਹਾਏ।
ਉਦੋਂ ਲੱਗਿਆ ਸਿਰਫ ਪੈਰ ਹੀ ਮੁੜਿਆ।
ਹਾਂ।
ਉਹ ਐਦਾਂ ਦਾ ਐਦਾਂ ਹੀ ਹੀਲ ਹੋ ਗਿਆ।
ਆ ਵੀ ਜੋੜ ਜੜ ਗਿਆ ਜੀ।
ਆਪੇ ਜੋੜ ਜੜਾ ਗਿਆ।
ਹਾਂ।
ਫਿਰ ਬੱਤੀ ਤੇਈ ਇਅਰ ਦੀ ਏਜ ਦੇ ਵਿੱਚ ਜਾ ਕੇ ਮੇਰੇ ਇੱਥੇ ਹੱਥ ਤੇ ਫ੍ਰੈਕਚਰ ਹੋਇਆ। ਮੇਰਾ ਐਕਸੀਡੈਂਟ ਹੋਇਆ ਬੜਾ ਜ਼ਬਰਦਸਤ, ਮੇਰੇ ਹੱਥ ਤੇ ਫ੍ਰੈਕਚਰ ਹੋਇਆ। ਹੁਣ ਉਦੋਂ ਅਕਲ ਜ਼ਿਆਦਾ ਸੀ, ਐਕਸਰੇ ਕਰਾਇਆ, ਪਲਾਸਟਰ ਲੱਗਾ, ਐਕਸਰਸਾਈਜ਼, ਸ਼ੋਲਡਰ ਪ੍ਰੈਸ ਲਗਾ ਰਹੇ ਹਾਂ, ਪਲਾਸਟਰ ਲੱਗੇ ਹੋਏ ਤੇ।
ਅੱਛਾ ਜੀ।
ਤੇ ਬਾਈ ਚਾਂਸ ਦੀ ਗੱਲ ਹੈ, ਉਦੋਂ ਜਿਮ 'ਚ ਵਰਕਆਊਟ ਗਏ ਸੀ, ਕਿਸੇ ਨੇ, ਮੇਰਾ ਦੋਸਤ ਸੀਗਾ, ਨਾਲ ਵੀਡੀਓ ਵੀਡੀਓ ਪਾ ਕੇ ਉਹ ਕਿਤੇ ਡਾਕਟਰ ਨੇ ਦੇਖ ਲਿਆ। ਉਹਨਾਂ ਦਾ ਨਾਮ ਵੀ ਸਰਵੇਸ਼ ਹੈ। ਉਹਨਾਂ ਨੇ ਮੈਨੂੰ ਬੜੀਆਂ ਗਾਲਾਂ ਕੱਢੀਆਂ। ਉਹ ਕਹਿੰਦੇ ਵੀ ਯਾਰ, what are you doing ਹੈ ਨਾ, ਤੁਸੀਂ ਤਾਂ ਤੁਹਾਨੂੰ ਤਾਂ ਸਮਝ ਹੋਣੀ ਚਾਹੀਦੀ ਹੈ।
ਹੂੰ
ਤੇ ਜਦੋਂ ਉਹਨੇ ਖੋਲਿਆ ਤੇ ਉਹ ਠੀਕ ਸੀਗਾ।
ਹੂੰ
ਤੇ ਕਹਿੰਦਾ ਵੀ ਚਲੋ ਬਚਾ ਗਿਆ। ਪਰ ਮੈਂ ਵੈਸੇ ਇਹ ਦੀ ਗੱਲ ਦੱਸ ਰਿਹਾ।
ਹੂੰ ਹੂੰ
ਬਤਾਲੀ ਦੇ ਵਿੱਚ ਇੰਨੀ ਕੁ ਘੋੜੀ ਤੋਂ ਮੈਂ ਗਿਰਿਆ।
ਹੂੰ
ਉੱਪਰ ਕੋਈ ਛੱਤ ਤੇ ਕੰਮ ਕਰ ਰਿਹਾ ਸੀ, ਗਿਰਿਆ, ਮੇਰੀ ਹੈਮਸਟ੍ਰਿੰਗ ਪੁੱਲ ਹੋ ਗਈ। ਡੇਢ ਸਾਲ ਲੱਗਿਆ ਠੀਕ ਹੋਣ ਨੂੰ, ਵਨ ਐਂਡ ਹਾਫ ਈਅਰ।
ਯਾ ਇਹ ਉਹੀ ਗੱਲ ਆ ਡਾਕਟਰ ਸਾਹਿਬ, ਜਿਵੇਂ ਪਹਿਲਾਂ ਕਹਿੰਦੇ ਸੀ ਵੀ ਕੁਦਰਤ ਨੂੰ, ਇਹ ਗੱਲ ਸਮਝਣ ਵਾਲੀ ਹੈ ਜੇ ਵੀ ਡੀਪਲੀ ਸਮਝਣਾ ਵੀ ਕੁਦਰਤ ਨੂੰ ਜਦੋਂ ਤੁਸੀਂ ਬੱਚਾ ਪੈਦਾ ਕਰ ਦਿੰਦੇ ਹੋ, ਉਦੋਂ ਬਾਅਦ ਤੁਹਾਡੇ ਹੱਥ ਵਸ ਆ ਵੀ ਤੁਸੀਂ ਕਿੰਨਾ ਇਹਨੂੰ ਸਟਰੋਂਗ ਰੱਖਣਾ।
ਔਰ ਮੈਂ ਕਿਉਂਕਿ ਕੁਦਰਤ ਲਈ ਤੁਹਾਡਾ ਕੰਮ ਹੋ ਗਿਆ।
ਉਹਦੇ ਲਈ ਤਾਂ ਕੰਮ ਹੋ ਗਿਆ।
ਤੁਸੀਂ ਕੱਲ ਮਰ ਜਾਓ, ਕੁਦਰਤ ਲਈ ਤੁਹਾਡਾ ਕੰਮ ਹੋ ਗਿਆ।
ਠੀਕ ਹੈ ਜੀ।
The day you have produced a child, nature doesn't need you anymore, but we have conscious ਨਾ।
ਕੌਨਸ਼ੀਅਸਨੈਸ।
ਆਪਾਂ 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 ਉਸ ਚੀਜ਼ ਨੂੰ ਜ਼ਿਆਦਾ ਸਮਝ ਪਾ ਰਹੇ ਹਾਂ ਨਾ, ਤੋ ਆਪਾਂ ਹੁਣ ਆਪਣੇ ਆਪ ਨੂੰ ਕੌਨਸ਼ੀਅਸਲੀ ਜਿੰਨਾ ਚੱਲਾਂਗੇ, ਆਪਣੀ ਕੌਨਸ਼ੀਅਸ ਨੂੰ ਜਿੰਨਾ ਹਾਈ ਰੱਖਾਂਗੇ, ਉਨਾ ਬੈਟਰ ਰਹੂਗਾ।
ਯਾ ਹੂੰ ਹੂੰ
ਸੋ ਉਹਦੇ ਲਈ ਆਪਣਾ ਕੈਲਸ਼ੀਅਮ ਫੂਡਸ ਵਧਾਓ ਤਾਂ ਕਿ ਤੁਹਾਡੀ ਹੱਡੀਆਂ ਜਿਹੜੀਆਂ ਨੇ ਸਟਰੋਂਗ ਰਹਿਣ। ਆਪਣੀ ਮਸਲ ਮਾਸ ਲਈ ਆਪਣਾ ਪ੍ਰੋਟੀਨ ਵਧਾਓ, ਆਪਣੀ ਐਪੇਟਾਈਟ ਲਈ ਆਪਣਾ ਫਾਈਬਰ ਵਧਾਓ, ਗੁੱਡ ਫੈਟਸ ਲਈ ਆਪਣਾ ਫਿਸ਼ ਜਾਂ ਓਮੇਗਾ ਥ੍ਰੀ ਆਇਲਸ ਵਧਾਓ ਤਾਂ ਕਿ ਹਾਰਟ ਹੈਲਦੀ ਰਹੇ, ਕਿਉਂਕਿ ਯਾਦ ਰੱਖੋ ਕਿ ਐਸਟ੍ਰੋਜਨ ਨੇ ਤੁਹਾਡੀ ਬਾਡੀ ਦੇ ਵਿੱਚ ਫੈਟ ਦਾ ਸਰਕੂਲੇਸ਼ਨ ਵੀ ਵਧਾ ਦਿੱਤਾ ਹੈਗਾ।
ਹੂੰ ਹੂੰ
ਸੋ ਮੈਟਾਬੋਲਿਜ਼ਮ ਕਿਉਂਕਿ ਘਟ ਗਿਆ।
ਯਾ
ਫਿਰ ਉਸ ਤੋਂ ਬਾਅਦ ਆਪਣੀ ਡਾਈਟ ਦੇ ਵਿੱਚ ਕੰਪਲੈਕਸ ਕਾਰਬੋਹਾਈਡਰੇਟਸ ਵੀ ਤੁਸੀਂ ਐਡ ਕਰੋ ਤਾਂ ਕਿ ਤੁਹਾਡੀ ਬਾਡੀ ਦੇ ਵਿੱਚ ਫਾਈਬਰ ਦੇ ਨਾਲ ਬੀ ਵਿਟਾਮਿਨਸ, ਮੈਗਨੀਜ਼ੀਅਮ, ਉੱਦਾਂ ਦੇ ਮਿਨਰਲਸ ਵੀ ਆਣ।
ਯਾ ਯਾ ਯਾ
ਆਪਣੇ ਆਪ ਨੂੰ ਹਾਈਡਰੇਟਿਡ ਰੱਖੋ, ਇਲੈਕਟ੍ਰੋਲਾਈਟਸ ਯੂਜ਼ ਕਰੋ। ਸੋ ਇਹ ਸਾਰੀ ਚੀਜ਼ਾਂ ਤੁਸੀਂ ਕਰ ਸਕਦੇ ਹੋ, ਪਰ ਨਾਲ ਦੀ ਨਾਲ ਜਿਮ ਆਓ, ਐਕਸਰਸਾਈਜ਼ ਕਰੋ, ਵੇਟਸ ਲਿਫਟ ਕਰੋ। ਪੰਜ ਪਾਉਂਡ ਨਹੀਂ। ਇੱਕ ਹੋਰ ਐਗਜ਼ਾਮਪਲ ਦਿੰਦਾ ਤੁਹਾਨੂੰ। ਤੇਈ ਚੌਵੀ ਸਾਲ, ਪੱਚੀ ਸਾਲ ਦੀ ਲੜਕੀਆਂ ਜਦੋਂ ਮਦਰ ਬਣ ਜਾਂਦੀਆਂ ਨੇ ਨਾ,
ਹੂੰ
ਕਈਆਂ ਦੇ ਬੱਚੇ ਬੜੇ, ਮਤਲਬ ਆਪਣੀ ਭਾਸ਼ਾ 'ਚ ਆਪਾਂ ਹੈਲਦੀ ਕਹਿੰਦੇ ਆ, ਪਰ ਉਹਨਾਂ ਨੂੰ ਹੈਲਦੀ ਨਹੀਂ ਕਵਾਂਗੇ ਆਪਾਂ ਉਹਨਾਂ ਨੂੰ, ਮਤਲਬ medically they are not healthy, medically they are obese.
ਹੂੰ ਹੂੰ
ਕਈਆਂ ਦੇ ਬੱਚੇ ਓਬੀਸ ਹੁੰਦੇ ਆ।
ਹੂੰ
ਹੁਣ ਬੱਚਾ ਇੱਕ ਅਪਰੋਕਸੀਮੇਟਲੀ ਦੋ ਢਾਈ ਸਾਲ ਦਾ, ਤਿੰਨ ਸਾਲ ਦਾ ਕਿੰਨੇ ਪਾਉਂਡ ਦਾ ਹੁੰਦਾ ਹੋਊਗਾ?
ਢਾਈ ਤਿੰਨ ਸਾਲ ਦਾ।
ਇੱਕ ਓਬੀਸ ਬੱਚਾ, ਮੋਟੇ ਤੋਂ ਮੋਟਾ ਬੱਚਾ ਕਿੰਨਾ ਦੇਖਿਆ
ਢਾਈ ਤਿੰਨ ਸਾਲ ਦਾ, ਓਕੇ, ਹਾਂ।
ਵੀਹ ਵੀਹ ਪੱਚੀ ਕਿਲੋ।
ਹੈ ਨਾ? ਪੱਚੀ ਕਿਲੋ ਦਾ ਮਤਲਬ ਕਿੰਨੇ ਪਾਉਂਡ ਹੋ ਗਿਆ?
ਆਲਮੋਸਟ ਮੈਨੂੰ ਲੱਗਦਾ ਚਾਲੀ ਪੰਤਾਲੀ।
ਚਾਲੀ ਪੰਤਾਲੀ ਪਾਉਂਡ ਹੋ ਗਿਆ, ਹਨਾ? ਕਦੀ ਮਾਂ ਨੂੰ ਦੇਖਿਆ ਕਿ ਉਹ ਚਾਲੀ ਪੰਤਾਲੀ ਪਾਉਂਡ ਦੇ ਬੱਚੇ ਨੂੰ ਚੱਕਣ ਲੱਗੇ ਉਹਨੂੰ ਕੁਝ ਵੀ ਤਕਲੀਫ ਹੁੰਦੀ ਹੋਵੇ, ਬੱਚਾ ਭੱਜ ਕੇ ਆਂਦਾ, ਉਹ ਐਦਾਂ ਚੱਕਦੀ, ਗੋਦੀ ਰੱਖ ਲੈਂਦੀ, ਉਹਨੂੰ ਸੁਲਾ ਵੀ ਲੈਂਦੀ, ਸਭ ਕੁਝ ਕਰ ਲੈਂਦੀ ਹੈ।
ਹਾਂ ਹਾਂ
ਉਹੀ ਸੇਮ ਮਦਰ ਜਿਮ 'ਚ ਜਾਂਦੀ ਹੈ, ਟ੍ਰੇਨਰ ਨੂੰ ਕਹਿੰਦਾ ਉਹ ਦਸ ਪਾਉਂਡ ਵਾਲੇ ਡੰਬਲ ਚੱਕ ਕੇ ਲੈਣ, she is like, "What?
ਹੂੰ ਹੂੰ ਹੂੰ
ਪਹਿਲੇ ਦਿਨ ਦਸ ਪਾਉਂਡ? Psych.
ਹੂੰ
Do not be afraid of what is written on that dumbbell or on that weight. Trust your trainer.
ਹੂੰ
ਉਹਨੇ ਤੁਹਾਡੇ ਵਰਗੇ ਕਿੰਨੇ ਦੇਖੇ।
ਹੂੰ
And trust your own ability ਕਿ ਮੈਂ ਕਰ ਸਕਦੀ ਹਾਂ।
ਜੀ, will power.
Same for forty forty-five years old. When you go to the gym, the challenge should be how to challenge yourself.
ਜੀ।
ਮੇਨ ਚੈਲੰਜ ਇਹ ਹੈ ਕਿ ਤੁਸੀਂ ਆਪਣੇ ਆਪ ਨੂੰ ਕਿੱਦਾਂ ਹੋਰ ਉਸ ਚੈਲੰਜ ਦੇ ਵਿੱਚ ਲੈ ਕੇ ਜਾਣਾ।
ਹੂੰ
ਜੇ ਇਹੀ ਤੁਹਾਡਾ ਬੱਚਾ ਕਵੇ ਕਿ ਯਾਰ ਮ, ਬਈ ਆਹ ਦਸ ਦਾ ਪਹਾੜਾ ਮੇਰੇ ਵੱਸ ਦਾ ਨਹੀਂ ਹੈਗਾ, ਆਪਾਂ ਇਹ ਥੋੜੀ ਕਹਿੰਦੇ ਆ ਕਿ ਚਲ ਠੀਕ ਹੈ, ਕੋਈ ਗੱਲ ਨਹੀਂ, ਆਪਾਂ ਹੋਰ ਤਰੀਕੇ ਲੱਭਦੇ ਹਾਂ ਉਹਨੂੰ ਸਿਖਾਉਣ ਦੇ।
ਹੂੰ ਹਮ।
ਐਦਾਂ ਹੀ ਆਪਣੇ ਆਪ ਨੂੰ ਵੀ ਆਪਾਂ ਨੂੰ ਟਰੀਟ ਕਰਨਾ ਪਏਗਾ ਕਿ ਅੱਜ ਆਪਾਂ ਐਕਸਰਸਾਈਜ਼ ਨਹੀਂ ਕਰ ਪਾ ਰਹੇ ਹਾਂ, ਪਰ ਆਪਾਂ ਕੱਲ ਪਰਸੋਂ ਦੁਬਾਰਾ ਰਿਵੀਜ਼ਨ ਕਰਨੀ ਹੈ, ਆਪਾਂ ਦੁਬਾਰਾ ਪੜ੍ਹਨਾ ਹੈ, ਆਪਾਂ ਦੁਬਾਰਾ ਸਿੱਖਣਾ, ਆਪਾਂ ਦੁਬਾਰਾ ਟ੍ਰੇਨਰ ਕੋਲ ਜਾਣਾ ਹੈ, ਆਪਾਂ ਦੁਬਾਰਾ ਨਿਊਟ੍ਰੀਸ਼ਨ ਤੇ ਕੰਮ ਕਰਨਾ ਹੈ, ਆਪਾਂ ਦੁਬਾਰਾ ਉਹਨੂੰ ਰਿਪੀਟ ਕਰਨਾ ਹੈ, ਤਾਂ ਕਿ ਆਪਣੀ ਬਾਡੀ ਹੌਲੀ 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 ਉਸ ਚੀਜ਼ ਲਈ ਹੈਬਿਚੁਅਲ ਹੋ ਜਾਵੇ।।
ਬਿਲਕੁਲ ਹੂੰ, ਹੂੰ, Yeah.